ਇਹ ਫੁੱਲ ਸਪੀਡ ਭਾਸ਼ਣ। ਬਹੁਤ ਹੀ ਸਤਿਕਾਰਯੋਗ ਔਰ ਤੁਹਾਡੇ ਇਲਾਕੇ ਦੀ ਸ਼ਾਨ ਸਰਦਾਰ ਟਹਿਲ ਸਿੰਘ ਜੀ, ਸਰਦਾਰ ਸੁਖਰਾਜ ਸਿੰਘ ਰਾਜੂ ਜੀ, ਕੌਂਸਲਰ ਮਾੜੀ ਮੇਘਾ ਜੀ, ਬਿੱਲਾ ਜੀ, ਬਲਜੀਤ ਜੀ, ਸਰਦਾਰ ਕੁਲਵੰਤ ਸਿੰਘ ਜੀ, ਸਰਦਾਰ ਹਰਦੀਪ ਸਿੰਘ ਜੀ ਔਰ ਇਹਨਾਂ ਦੇ ਨਾਲ ਕਾਂਗਰਸ ਪਾਰਟੀ ਦੀ ਸਮੁੱਚੀ ਮੰਚ ਤੇ ਵਿਰਾਜਮਾਨ ਲੀਡਰਸ਼ਿਪ, ਸਾਹਮਣੇ ਬੈਠੇ ਮੇਰੇ ਸਾਰੇ ਸਤਿਕਾਰਯੋਗ ਵੱਡੇ ਵੀਰੋ, ਬਜ਼ੁਰਗੋ, ਮਾਤਾਓ, ਭੈਣੋ, ਹਮ ਉਮਰ ਸਾਥੀਓ, ਫਤਿਹ ਦੀ ਸਾਂਝ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੜੇ ਵਿਸਤਾਰ ਰੂਪ ਵਿੱਚ ਸਾਰੇ ਬੁਲਾਰਿਆਂ ਨੇ ਤੁਹਾਨੂੰ ਗੱਲ ਦੱਸੀ ਆ। ਮੈਂ ਤਾਂ ਤੁਹਾਡੇ ਅੱਗੇ ਬੇਨਤੀ ਕਰਨ ਆਇਆ ਕਿ ਤਗੜੇ ਹੋ ਕੇ ਕਾਂਗਰਸ ਪਾਰਟੀ ਦਾ ਸਾਥ ਦਿਓ। ਉਹ ਸਾਥ ਕਿਉਂ ਦਿਓ? ਗੱਲ ਇੱਥੇ ਆ ਕੇ ਟਿਕਦੀ ਹੈ ਕਿ ਸਾਥ ਕਿਉਂ ਦਿਓ? ਮੇਰੇ ਵੀਰੋ, ਹਿੰਦੁਸਤਾਨ ਦੇ ਵਿੱਚ ਆਪ ਸਭ ਨੂੰ ਪਤਾ ਕਿ ਪਿਛਲੇ 10 ਸਾਲ ਤੋਂ ਨਰਿੰਦਰ ਮੋਦੀ ਦਾ ਰਾਜ ਚੱਲ ਰਿਹਾ ਹੈ ਔਰ 10 ਸਾਲਾਂ ਦੇ ਵਿੱਚ ਇਹਨਾਂ ਨੇ ਪੰਜਾਬ ਨਾਲ ਜਿਹੜੇ ਵਿਤਕਰੇ ਕੀਤੇ ਆ, ਉਹ ਵੀ ਤੁਹਾਨੂੰ ਪਤਾ ਨੇ। ਜਿਹੜੇ ਧੱਕੇ ਕੀਤੇ ਨੇ ਪੰਜਾਬ ਦੇ ਨਾਲ, ਉਹ ਵੀ ਤੁਹਾਨੂੰ ਪਤਾ ਨੇ। ਪਤਾ ਨੇ ਕਿ ਨਹੀਂ ਪਤਾ? ਜੇ ਪਤਾ ਨੇ ਤੇ ਹੱਥ ਖੜੇ ਕਰੋ। ਨਿਗਾਹ ਕਰਕੇ ਅਸੀਂ ਖੂਬਸੂਰਤ ਪੰਜਾਬ ਦੇ ਵਾਸੀਆਂ ਨੇ ਪੰਜਾਬ ਨੂੰ ਇੱਕ ਘੋਂਸਲੇ ਦਾ ਰੂਪ ਦਿੱਤਾ ਸੀ, ਇੱਕ ਗੁਲਦਸਤੇ ਦਾ ਰੂਪ ਦਿੱਤਾ ਸੀ। ਅੱਜ ਉਹਨੂੰ ਕੇਰੂ ਕੇਰੂ ਕੀਤਾ ਜਾ ਰਿਹਾ। ਮੇਰੇ ਵੀਰੋ, ਇਹ ਫੈਸਲਾ ਤੁਸਾਂ ਕਰਨਾ ਕਿ ਹਿੰਦੁਸਤਾਨ ਦੇ ਵਿੱਚ ਜਮਹੂਰੀਅਤ ਰਹਿਣੀ ਹੈ ਕਿ ਨਹੀਂ ਰਹਿਣੀ। ਅੱਜ ਜੇ ਇੱਥੇ ਅਸੀਂ ਸਾਰੇ ਇਕੱਠੇ ਆ, ਤੁਸੀਂ ਸੁਣਨ ਆਏ ਹੋ, ਤੁਸੀਂ ਆਪਣਾ ਮਨ ਬਣਾਉਣਾ, ਆਪਣਾ ਵਿਚਾਰ ਬਣਾਉਣਾ ਕਿ ਵੋਟ ਕਿਹਨੂੰ ਪਾਣੀ ਹੈ। ਜੇ ਤੁਹਾਡੇ ਕੋਲ ਵੋਟ ਦਾ ਅਧਿਕਾਰ ਹੀ ਨਹੀਂ ਰਹੇਗਾ ਤਾਂ ਕੱਲ ਨੂੰ ਇਹ ਇਕੱਠ ਹੀ ਨਹੀਂ ਹੋਣੇ। ਜੇ ਤਾਨਾਸ਼ਾਹ ਆ ਕੇ ਸਿਰ ਤੇ ਬਹਿ ਗਿਆ ਚੌਕੜਾ ਮਾਰ ਕੇ, ਤਾਂ ਵੀਰੋ ਸਾਨੂੰ ਹੋਰ ਜ਼ਿਆਦਾ ਕੁੱਟੂਗਾ।
ਜਿਹੜੇ ਪੰਜਾਬ ਨਾਲ ਧੱਕੇ ਹੋਏ ਆ ਤੇ ਕੁਝ ਹੈ ਹੀ ਨਹੀਂ। ਜੇ ਤੀਜੀ ਵਾਰੀ ਕਿਤੇ ਸਰਕਾਰ ਬਣ ਗਈ ਤਾਂ ਸਾਡੇ ਪੰਜਾਬੀਆਂ ਦੇ ਉੱਤੇ ਪੂਰਾ ਜ਼ਬਰ ਜ਼ੁਲਮ ਚੱਲੂਗਾ, ਜਿਵੇਂ ਕਸ਼ਮੀਰ ਵਾਲਿਆਂ ਤੇ ਚੱਲਿਆ ਸੀ। ਅੱਜ ਕਸ਼ਮੀਰ ਸਟੇਟ ਨਹੀਂ ਰਹਿ ਗਈ, ਜੰਮੂ ਕਸ਼ਮੀਰ ਦੇ ਟੋਟੇ ਕਰ ਦਿੱਤੇ ਆ। ਜੰਮੂ ਅਲੱਗ ਬਣਾਤਾ, ਲੇਹ ਲਦਾਖ ਵੱਖਰਾ ਕਰਤਾ, ਕਸ਼ਮੀਰ ਵੈਲੀ ਜਿਹੜੀ ਆ, ਕਸ਼ਮੀਰ ਘਾਟੀ, ਉਹ ਵੱਖਰੀ ਕਰਤੀ, ਯੂਨੀਅਨ ਟੈਰੀਟਰੀ ਡਿਕਲੇਅਰ ਕਰਤੇ ਹਿੱਸੇ, ਕਸ਼ਮੀਰ ਦੇ ਟੁਕੜੇ ਟੁਕੜੇ ਕਰ ਦਿੱਤੇ ਆ। ਜੇ ਕੱਲ ਨੂੰ ਨਰਿੰਦਰ ਮੋਦੀ ਦੁਬਾਰਾ ਆ ਗਿਆ, ਤੈਨੂੰ ਪਤਾ ਕਿ ਮੱਥਾ ਲਾਉਂਦਾ ਤੇ ਪੰਜਾਬੀ ਲਾਉਂਦਾ। ਇਹਨੇ ਆਉਂਦੇ ਸਾਰ ਤੁਸੀਂ ਵੇਖ ਲਿਓ, ਗੁਰਦਾਸਪੁਰ ਤੋਂ ਪਰਾਂ ਪਰਾਂ ਇਲਾਕਾ ਸਾਰਾ ਕੱਟ ਕੇ ਜੰਮੂ ਸਟੇਟ ਵਿੱਚ ਲਾ ਦੇਣਾ, ਨਾ ਲਓ ਤੇ ਮੈਨੂੰ ਆਖਿਓ। ਮਾਝਾ ਮਾਲਵਾ ਅਲੱਗ ਕਰ ਦੇਣੇ ਆ, ਯੂਨੀਅਨ ਟੈਰੀਟਰੀਆਂ ਬਣਾ ਦੇਣੀਆਂ, ਪੰਜਾਬ ਨੂੰ ਕੇਰੂ ਕੇਰੂ ਕਰ ਦੂਗਾ ਇਹ। ਜਾਗੋ। ਔਰ ਮੈਂ ਤੁਹਾਨੂੰ ਦੱਸਣਾ ਚਾਹਨਾ, ਜੇ ਨਰਿੰਦਰ ਮੋਦੀ ਨਾਲ ਕੋਈ ਜਮਾਤ ਲੜਾਈ ਲੜ ਸਕਦੀ ਹੈ ਤਾਂ ਉਹ ਕਾਂਗਰਸ ਪਾਰਟੀ ਲੜ ਸਕਦੀ ਹੈ। ਇਹ ਝਾੜੂ ਵਾਲਿਆਂ ਦੇ ਪੱਲੇ ਪੁੱਲੇ ਕੁਝ ਨਹੀਂ ਜੀ, ਇਹਨਾਂ ਕੋਲ ਲੜਾਈਆਂ ਨਹੀਂ ਜੇ ਲੜੀਆਂ ਜਾਣੀਆਂ। ਜੇ ਯੋਧਾ ਹੈ ਤਾਂ ਰਾਹੁਲ ਗਾਂਧੀ ਹੈ, ਜਿਹੜਾ ਜਾ ਕੇ ਪੂਰਾ ਸਾਲ ਕੰਨਿਆ ਕੁਮਾਰੀ ਤੋਂ ਲੈ ਕੇ ਸ਼੍ਰੀਨਗਰ ਤੱਕ ਉਸ ਬੰਦੇ ਨੇ ਪੈਦਲ ਯਾਤਰਾ ਕੀਤੀ ਆ ਔਰ ਤੁਹਾਡੇ ਹੱਕਾਂ ਦੀ ਸੱਚ ਦੀ ਲੜਾਈ ਲੜਨ ਵਾਸਤੇ ਉਹ ਪੂਰਾ ਹਿੰਦੁਸਤਾਨ ਉਹਨੇ ਗਾਹ ਮਾਰਿਆ ਉਹਦੇ ਨੇ। ਜੇ ਲੜਾਈ ਲੜ ਸਕਦੀ ਹੈ ਤੇ ਕਾਂਗਰਸ ਪਾਰਟੀ ਤੁਹਾਡੀ ਲੜਾਈ ਲੜ ਸਕਦੀ ਹੈ ਨਰਿੰਦਰ ਮੋਦੀ ਦੇ ਸਾਹਮਣੇ ਖੜ ਕੇ। ਮੇਰੇ ਵੀਰੋ, ਆਪਣੀ ਵੋਟ ਦਾ ਸਹੀ ਉਪਯੋਗ ਕਰਿਓ। ਆਮ ਆਦਮੀ ਪਾਰਟੀ ਪੂਰੇ ਦੇਸ਼ ਵਿੱਚ 15-20 ਸੀਟਾਂ ਤੇ ਸਿਰਫ ਲੜਦੀ ਪਈ ਹੈ ਤੇ ਉਹਦੇ ਚੋਂ ਜੇ 5-7 ਤੁਸੀਂ ਚੜਾ ਵੀ ਦਿੱਤੀਆਂ ਤਾਂ ਉਹਦਾ ਫਾਇਦਾ ਨਹੀਂ ਹੋਣਾ। ਜੇ ਤੁਸੀਂ ਵੋਟ ਪਾਓਗੇ ਕਾਂਗਰਸ ਪਾਰਟੀ ਨੂੰ ਪੰਜਾਬ ਦੇ ਵਿੱਚ ਤਾਂ ਉਹ ਤਾਕਤ ਬਣੇਗੀ ਰਾਹੁਲ ਗਾਂਧੀ ਦੀ ਔਰ ਰਾਹੁਲ ਗਾਂਧੀ ਹੋਰ ਤਗੜਾ ਹੋ ਕੇ ਲੜੂਗਾ। ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਲੜਾਂਗੇ ਔਰ ਇਸ ਫਾਸਿਸਟ ਤਾਕਤ ਨੂੰ, ਹਿਟਲਰ ਦੀ ਸੋਚ ਰੱਖਣ ਵਾਲੇ ਬੰਦੇ ਨੂੰ ਅਸੀਂ ਹਿੰਦੁਸਤਾਨ ਦੇ ਜਿਹੜੀ ਹਕੂਮਤ ਤੋਂ ਪਾਸੇ ਕਰ ਸਕੀਏ। ਇਸ ਕਰਕੇ ਬੇਨਤੀ ਕਰਦਾ ਕਿ ਤੁਸੀਂ 1 ਜੂਨ ਵਾਲੇ ਦਿਨ ਗੁਰਜੀਤ ਔਜਲਾ ਜੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਜੇ ਮੈਂਬਰ ਪਾਰਲੀਮੈਂਟ ਤੁਸੀਂ ਤੀਜੀ ਵਾਰੀ ਬਣਾਤਾ ਗੁਰਜੀਤ ਔਜਲੇ ਨੂੰ, ਤਾਂ ਬੜੇ ਵੱਡੇ ਚਾਂਸ ਬਣਦੇ ਆ ਵੀ ਗੁਰਜੀਤ ਔਜਲਾ ਤੁਹਾਡਾ ਮੰਤਰੀ ਵੀ ਬਣੇ ਔਰ ਮੰਤਰੀ ਸੱਦ ਕੇ ਉੱਥੇ ਆਪਣੇ ਅੰਮ੍ਰਿਤਸਰ ਸਾਹਿਬ ਦੇ ਹੱਕ ਦੀ ਗੱਲ ਕਰੇ ਔਰ ਗ੍ਰਾਂਟਾਂ ਲੈ ਕੇ ਆਏ ਔਰ ਜਿਹੜੇ ਕੰਮ ਰਹਿ ਗਏ ਆਪਾਂ ਪੂਰੇ ਕਰ ਸਕੀਏ। ਸੋ ਮੈਂ ਜ਼ਿਆਦਾ ਲੰਮੀ ਤਕਰੀਰ 'ਚ ਨਹੀਂ ਪੈਣਾ, ਅੱਗੇ ਪ੍ਰੋਗਰਾਮ ਤਿੰਨ ਹੋਰ ਨੇ ਔਰ ਸਮਾਂ ਸਾਰਿਆਂ ਦੇ ਇੱਥੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਗੁਰੂ ਨਾਨਕ ਨਗਰ ਅਕਾਲੀ ਕਲੋਨੀ ਦੇ ਵਿੱਚ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਮੀਟਿੰਗ ਕੀਤੀ ਗਈ ਆ, ਉਸ ਦੇ ਪ੍ਰਭਾਵ ਤੋਂ ਬਿਲਕੁਲ ਸਾਫ਼ ਨਜ਼ਰ ਆ ਰਿਹਾ ਹੈ ਕਿ ਅੰਮ੍ਰਿਤਸਰ ਦੇ ਲੋਕਾਂ ਨੇ ਜਿਹੜਾ ਮਨ ਉਹ ਬਣਾ ਲਿਆ ਔਰ ਗੁਰਜੀਤ ਸਿੰਘ ਜੀ ਔਜਲਾ ਨੂੰ ਹੈਟ੍ਰਿਕ ਮਰਵਾਉਣ ਜਾ ਰਹੇ ਆ। ਔਰ ਉਹ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਲੋਕਾਂ ਦੀ ਸੇਵਾ ਕੀਤੀ ਆ, ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਆਸ ਹੈ ਕਿ ਕਾਂਗਰਸ ਸਰਕਾਰ ਆਏਗੀ ਤਾਂ ਉਹਦੇ ਵਿੱਚ ਬਤੌਰ ਮੰਤਰੀ ਉਹ ਸੇਵਾ ਕਰਨਗੇ। ਔਰ
ਕੀ ਮੈਸੇਜ ਦੇਣਾ ਚਾਹੋਗੇ ਜੀ ਵੋਟਰਾਂ ਸਪੋਰਟਰਾਂ ਨੂੰ?
ਮੈਂ ਸਾਰੇ ਹੀ ਭੈਣ ਭਰਾਵਾਂ ਨੂੰ, ਜੋ ਵੀ ਅੰਮ੍ਰਿਤਸਰ ਹਲਕੇ ਦੇ ਲੋਕ ਆ, ਉਹਨਾਂ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਇੱਕੋ ਹੀ ਗੱਲ ਹੈ ਵੀ ਗੁਰਜੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਪਹਿਲਾਂ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸਾਂ ਜੋ ਗਰਮੀ ਦੀ ਇੰਨੀ ਗਰਮੀ ਦੇ ਵਿੱਚ ਲੋਕਾਂ ਦਾ ਰੁਝਾਨ ਵੇਖਿਆ ਹੈਗਾ, ਇਹ ਤੋਂ ਸਪਸ਼ਟ ਹੋ ਗਿਆ ਹੈਗਾ ਵੀ ਮੋਦੀ ਜਿਹੜਾ ਹੈਗਾ ਉੱਡ ਚੁੱਕਾ, ਰੌਲ ਦੀ ਸਰਕਾਰ ਆ ਚੁੱਕੀ ਆ। ਤੇ ਇੱਥੇ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ, ਸਰਦਾਰ ਟਹਿਲ ਸਿੰਘ ਜੀ, ਸਰਦਾਰ ਸੁਖਰਾਜ ਸਿੰਘ ਜੀ ਰਾਜੂ ਜੀ, ਸਰਦਾਰ ਬਲਜੀਤ ਸਿੰਘ ਜੀ ਡੇਅਰੀ ਵਾਲੇ, ਇਹ ਜਿੰਨੀ ਵੀ ਸੰਗਤ ਹੈਗੀ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਕੰਮ ਚੱਲ ਰਿਹਾ। ਇੱਥੇ ਬਹੁਤ ਮਿਹਨਤ ਕਰ ਰਹੇ ਆ ਤੇ ਲੋਕਾਂ ਦਾ ਉਤਸ਼ਾਹ ਆ ਵੀ ਜੋ ਪਿਛਲੀ ਆ 2.5 ਸਾਲ ਦੇ ਵਿੱਚ ਸਰਕਾਰ ਨੇ ਝੂਠੇ ਵਾਅਦੇ ਕੀਤੇ ਸੀ, ਜੋ ਤੇ ਮੋਦੀ ਨੇ ਝੂਠੇ ਵਾਅਦੇ ਕੀਤੇ ਸੀ, ਉਹ ਜੋ ਲੋਕਾਂ ਨੂੰ ਪਤਾ ਲੱਗ ਗਿਆ ਕਿ ਉਹਨਾਂ ਦੇ ਝੂਠਾਂ ਦੇ ਵਿੱਚ ਨਹੀਂ ਆਉਣਗੇ। ਹੁਣ ਆਉਣ ਵਾਲਾ ਜਿਹੜਾ ਸਮਾਂ ਆ ਉਹ ਕਾਂਗਰਸ ਸਰਕਾਰ ਦਾ। ਲੋਕਾਂ ਨੇ ਵੱਧ ਤੋਂ ਵੱਧ ਗੁਰਜੀਤ ਸਿੰਘ ਔਜਲਾ ਜੀ ਨੂੰ 3 ਨੰਬਰ ਬਟਨ ਆ ਦਬਾ ਕੇ ਲੋਕਾਂ ਨੇ ਵੋਟਾਂ ਪਾਉਣੀਆਂ ਤੇ ਜਿਤਾਉਣੀਆਂ।
ਪਰ ਆਮ ਆਦਮੀ ਪਾਰਟੀ ਦੇ ਧਾਲੀਵਾਲ ਸਾਹਿਬ ਕਹਿੰਦੇ ਜੀ 2.5 ਲੱਖ ਦੀ ਲੀਡ ਨਾਲ ਜਿੱਤਾਂਗੇ।
ਉਹ ਹੁਣ ਇਹ ਪਤਾ ਲੱਗੂਗਾ 4 ਜੂਨ ਨੂੰ, ਤੇ ਜਦੋਂ ਬਕਸੇ ਜਿਸ ਤਰ੍ਹਾਂ ਮੂਧੇ ਵੱਜਣੇ, ਹੁਣ ਉੱਥੇ ਤਰ੍ਹਾਂ ਹੀ ਮੂਧੇ ਵੱਜਣੇ ਜਿਸ ਤਰ੍ਹਾਂ ਅੱਗੇ ਬਣੇ।
ਪਰ ਉਹ ਕਹਿੰਦੇ ਸਾਨੂੰ ਲੋਕਾਂ ਨੇ 92 ਸੀਟਾਂ ਦੇ ਕੇ ਜਿਤਾਇਆ।
ਉਹ ਲੋਕੀ ਬਦਲਾਅ ਚਾਹੁੰਦੇ ਸੀ, 70 ਸਾਲ ਤੋਂ ਪਾਰਟੀਆਂ ਦਾ ਵੇਖਣ ਡਏ ਗਏ, ਉਹਨਾਂ ਨੇ ਗੁੱਸੇ ਦਾ ਗੁੱਸਾ ਕੱਢਿਆ ਹੈ। ਬਦਲਾਅ ਨਹੀਂ ਹੈਗਾ, ਉਹ ਗੁੱਸਾ ਹੀ ਲੋਕਾਂ ਦਾ, ਉਹ ਉਹਨਾਂ ਲੋਕਾਂ ਵੇਖ ਲਿਆ ਢਾਈਆਂ ਸਾਲਾਂ ਦੇ ਵਿੱਚ।
ਕੀ ਮੈਸੇਜ ਦੇਣਾ ਚਾਹੋਗੇ ਜੀ ਵੋਟਰਾਂ ਸਪੋਰਟਰਾਂ ਨੂੰ?
ਅਸੀਂ ਤੇ ਸਾਰੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਸੰਗਤ ਆ ਕੇ ਬੈਠੀ ਆ, ਤੇ ਇਹਨਾਂ ਜਿਹੜਾ 1 ਜੂਨ ਨੂੰ ਇਹਨਾਂ ਨੇ ਸੰਗਤ ਨੇ ਵੇਖੋ ਗਰਮੀ ਦੇ ਵਿੱਚ ਵੀ ਵੋਟਾਂ ਪਾਉਣ ਜਾਣਾ।
ਤਹਿ ਦਿਲੋਂ ਧੰਨਵਾਦ, ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਕਿਉਂਕਿ ਦਾਸ ਨੂੰ ਇਸ ਵਾਰਡ
ਕੀ ਲੱਗਦਾ ਇਸ ਵਾਰ ਜਿਹੜੀ ਪੋਲਿੰਗ ਆ ਉਹ 90 ਤੋਂ ਪਾਰ ਹੋਏਗੀ?
ਨਹੀਂ ਨਹੀਂ, ਅਸੀਂ 90 ਤੋਂ ਨਹੀਂ ਪਾਰ ਕਹਿੰਦੇ ਹੈਗੇ, 70 ਦੇ ਲਾਗੇ ਬੰਨੇ ਜ਼ਰੂਰ ਹੋਊ।
ਵੱਲੋਂ ਵਾਰਡ ਨੰਬਰ 36, ਵਾਰਡ ਨੰਬਰ 40 ਵੱਲੋਂ ਸੇਵਾ ਲੱਗੀ ਹੈ ਤੇ ਮੈਂ ਸਰਦਾਰ ਟਹਿਲ।